ਬਰਫ਼ ਬੁਰਫ਼ ਪਾਉਣ ਦੀ ਲੋੜ ਨਹੀਂ ਗੀ।
ਕੋਈ ਬਰਫ਼ ਪਾਉਣ ਦੀ ਲੋੜ ਨਹੀਂ ਜੂਸ 'ਚ, ਜੂਸ ਆਪਾਂ ਨੂੰ ਪਿਓਰ ਮਿਲਣਾ, ਬਿਨਾਂ ਬਰਫ਼ ਤੋਂ ਜੂਸ ਠੰਡਾ ਹੋ ਜਾਣਾ। ਲਾਣਾ ਜੀ ਉਹੀ ਤਾਂ ਕਨਸੈਪਟ ਆਪਾਂ ਸਿਰਫ ਹਾਈਜੀਨ ਦਾ ਤਾਂ ਇਹਦੇ 'ਚ ਦਿੱਤਾ ਵੀ ਇੱਕ ਤਾਂ ਬੰਦੇ ਦਾ ਖਰਚਾ ਸਿਰਫ 15 ਰੁਪਏ ਦਾ ਰਹਿ ਗਿਆ ਇੱਕ ਦਿਨ ਦਾ, ਚਾਹੇ ਇਹਨੂੰ ਇਨਵਰਟਰ ਤੇ ਚਲਾਓ ਚਾਹੇ ਬਿਜਲੀ ਤੇ ਚਲਾਓ, ਸਾਰਾ ਦਿਨ ਦੀ 15 ਰੁਪਏ ਤੋਂ ਵੱਧ ਦੀ ਕੰਜ਼ੰਪਸ਼ਨ ਹੈ ਨਹੀਂਗੀ। ਵੀ ਇਹਦੇ 'ਚ ਅਸੀਂ ਗਰੀਸ ਕਦੋਂ ਕਰਾਣੀ ਹੈ ਜਾਂ ਮੁਗਲੈਲ ਕਦੋਂ ਕਰਾਉਣਾ, ਅਸੀਂ ਤੁਹਾਨੂੰ ਕਹਾਂਗੇ ਨਾ ਬਈ ਇਹਦੇ 'ਚ ਲੋੜ ਹੀ ਨਹੀਂ, ਇਹਨੂੰ ਛੇੜਨਾ ਹੀ ਨਹੀਂਗਾ, ਤੁਸੀਂ ਦੱਬੀ ਚੱਲੋ। ਇਹ ਹੁਣ ਜਦੋਂ ਤੋਂ ਤੁਸੀਂ ਮੇਰੇ ਕੋਲ ਆਏ ਹੋ ਇਹ ਮਸ਼ੀਨ ਚੱਲ ਰਹੀ ਹੈ, ਇਹ ਪਤਾ ਲੱਗਿਆ ਕਿਸੇ ਨੂੰ ਆਪਾਂ ਨੂੰ ਵੀ ਚੱਲ ਰਹੀ, ਸਟਾਰਟ ਹੈ?
ਨਾ, ਹਾਂ, ਕੋਈ ਖੜਕਾ ਵੀ ਹੈ ਨਹੀਂ ਨਾ, ਮੈਂ ਉਹੀ ਕਹਿਣਾ ਗਾ।
ਕੋਈ ਆਵਾਜ਼ ਹੀ ਇਹ ਇੱਕ ਵਾਰ 'ਚ ਅੱਜ ਜਿਵੇਂ ਹੁਣ ਤੁਹਾਡੇ ਸਾਹਮਣੇ ਗੰਨੇ ਲਗਾਏ ਆ, ਇੱਕ ਵਾਰ 'ਚ ਗੰਨੇ ਦਾ ਆਹ ਹਾਲ ਹੋ ਜਾਂਦਾ ਜੀ, ਜਮਾਂ ਭੋਰਾ ਮੱਖੀ ਵਾਸਤੇ ਵੀ ਨਹੀਂ ਰਹਿੰਦਾਗਾ, ਜਿਵੇਂ ਆਪਾਂ ਫੂਕ ਮਾਰ ਕੇ ਉਡਾ ਸਕਦੇ ਹਾਂ ਇਹਨੂੰ।
ਜਦੋਂ ਜਮਾ ਬਿਲਕੁਲ ਜਮਾ, ਮੈਨੂੰ ਲੱਗਦਾ ਭੋਰਾ ਰਸ ਵੀ ਨਹੀਂ ਹੈ ਨਾ, ਜਮਾ ਹਾਂ, ਜਮਾ ਸੁੱਕ ਗਏ।
ਹਾਂਜੀ, ਜਮਾਂ ਹੀ ਸੁਕਾ ਦਿੰਦੀ ਹੈ
ਮਸ਼ੀਨਾਂ ਪਹਿਲਾਂ ਦਿਖਾ ਦੇ ਬਈ ਹਨਾ, ਮਸ਼ੀਨਾਂ ਜਿਹੜੀਆਂ ਤੁਹਾਡੇ ਵਾਸਤੇ ਲੈ ਕੇ ਆਏ ਆ, ਜੂਸ ਕੱਢਣ ਵਾਲੀ ਮਸ਼ੀਨ ਆ ਬਈ ਇਹ ਹਨਾ।
ਜੀ। ਬਾਈ ਜੀ, ਗੰਨੇ ਦੇ ਜੂਸ ਦੀ ਮਸ਼ੀਨ ਹੈ ਇਹ, ਗੰਨੇ ਦਾ ਰਸ ਨਿਕਲਦਾ ਇਹਦੇ 'ਚੋਂ। ਇੱਕ ਵਾਰ ਸਿੰਗਲ ਟਾਈਮ ਕ੍ਰਸ਼ਿੰਗ ਇਹਦੇ 'ਚ ਹੁੰਦੀ ਆ, ਇੱਕ ਵਾਰ 'ਚ ਹੀ ਇਹ ਮਤਲਬ ਗੰਨਾ ਪੂਰਾ ਸੁਕਾ ਦਿੰਦੀ ਹੈ।
ਹੂੰ ਹੂੰ
ਸਮਝੋ ਇੰਜਨ ਨਾਲੋਂ ਕਿਲੋ ਮਗਰ 50 ml juice ਇੱਕ ਵਾਰੀ 'ਚ ਇਹਦੇ 'ਚ ਨਿਕਲ ਜਾਂਦਾ ਵੱਧ, ਚਾਹੇ ਆਪਾਂ ਇੰਜਨ 'ਚ 4 ਵਾਰ ਲਾਈਏ 5 ਵਾਰ ਲਾਈਏ, ਇਹਦੇ 'ਚ ਇੱਕ ਵਾਰ ਹੀ ਲਾਉਣਾ।
ਅੱਛਾ ਬਈ, ਪਹਿਲਾਂ ਮੈਨੂੰ ਐਂ ਦੱਸੋ, ਆਹ ਮਸ਼ੀਨ ਵੀ ਦਿਖਾਈ ਚੱਲੀ ਬਈ ਹਨਾ, ਵੀ ਇਹ ਚੱਲੂਗੀ ਕਿਵੇਂ? ਇਹਦੇ ਨਾਲ ਕੋਈ ਨਾ ਇੰਜਣ ਆ, ਕੁਝ ਹੋਰ ਆ, ਮੰਨ ਲਓ ਕੋਈ ਦੂਰ ਨੇੜੇ ਇੱਧਰ ਆ ਉੱਥੇ ਖੜਾ ਹੈਗਾ ਹਨਾ, ਤੁਸੀਂ ਕਹਿੰਦੇ ਬਿਜਲੀ ਤੇ ਚੱਲੂਗੀ, ਤੇ ਬਿਜਲੀ ਅਗਲੇ ਕੋਲ ਹੋਵੇ ਨਾ ਪ੍ਰਬੰਧ, ਤੇ ਫਿਰ ਉਸ ਤੋਂ ਇਲਾਵਾ ਕਿਵੇਂ ਚੱਲੂਗੀ ਇਹ?
ਹਾਂਜੀ ਬਾਈ ਜੀ, ਇਹ ਇਨਵਰਟਰ ਤੇ ਚੱਲਦੀ ਹੈ ਇਹ ਮਸ਼ੀਨ, ਸਿਰਫ 400 ਵਾਟ ਦੀ ਕੰਜ਼ੰਪਸ਼ਨ ਹੈ ਇਹਦੀ।
ਹੂੰ ਹੂੰ
ਜਿਵੇਂ ਆਪਣੇ ਘਰੇ ਛੋਟੀ ਮਿਕਸੀ ਹੁੰਦੀ ਉਹ 600 ਵਾਟ ਦੀ ਹੁੰਦੀ ਹੈ, ਤੇ ਇਹ ਸਮਝੋ 400 ਵਾਟ ਦੀ ਹੈ, ਵਿੱਚੋਂ ਮਿਕਸੀ ਨਾਲੋਂ ਵੀ ਘੱਟ ਕੰਜ਼ੰਪਸ਼ਨ ਹੈ ਇਹਦੀ ਇੱਕ ਦਿਨ ਜੀ।
ਹਾਂ, ਅੱਛਾ, ਉਹ ਨਿੱਕੀ ਚੀਜ਼ ਨਾਲ ਵੱਡੀ ਆ ਫਿਰ ਵੀ ਲਾਈਟ ਘੱਟ ਖਾਊਗੀ। ਹੈਂ।
ਇਹਦੇ 'ਚ ਅੱਧੇ HP ਦੀ ਮੋਟਰ ਹੈ। ਇਹਦੇ 'ਚ ਜਿਹੜਾ ਗੇਅਰ ਬਾਕਸ ਹੈ ਨਾ ਜੀ, ਉਹਦਾ ਕਮਾਲ ਆ ਸਾਰਾ, ਉਹ ਇਟਾਲੀਅਨ ਕੰਪਨੀ ਦਾ ਲੱਗਿਆ, ਰੋਟੋਮੋਟਿਵ ਕੰਪਨੀ ਦਾ ਇਨਲਾਈਨ ਗੇਅਰ ਬਾਕਸ ਹੈ ਇਹਦੇ 'ਚ। ਉਹਦੇ ਨਾਲ ਅੱਧੇ HP ਤੇ ਇਹਨੂੰ ਇੰਨੀ ਪਾਵਰ ਮਿਲਦੀ ਹੈ ਵੀ ਇਹ ਸੈਟਅਪ ਜੇ ਆਪਾਂ 600 ਕਿਲੋ ਦੀ ਲਿਫਟ ਤੇ ਲਾਈਏ ਤਾਂ 600 ਕਿਲੋ ਦੀ ਲਿਫਟ ਅੱਧੇ HP ਤੇ ਚੱਕ ਦੂਗੀ ਇਹ।
ਅੱਛਾ, ਇਹ ਹੁਣ ਇਹ ਮੰਨ ਲਓ ਦੂਰ ਨੇੜੇ ਖੜਾ ਤਾਂ ਇਨਵਰਟਰ ਤੇ ਚਲਾ ਸਕਦਾ ਇਹਨੂੰ ਹਨਾ?
ਹਾਂਜੀ, ਇਨਵਰਟਰ ਤੇ ਇਹ ਜਿਵੇਂ ਆਪਾਂ ਡਬਲ ਦੋ ਬੈਟਰੀ ਵਾਲਾ ਇਨਵਰਟਰ ਲਾਉਂਦੇ ਆ, ਉਹਦੇ ਤੇ ਇਹ 650 ਗਲਾਸ ਇੱਕ ਦਿਨ ਦਾ ਇੱਕ ਵਾਰੀ ਚਾਰਜ 'ਚ ਇਹ ਕੱਢ ਦਿੰਦੀ ਹੈ।
ਦੋ ਬੈਟਰੀ, ਦੋ ਬੈਟਰੀਆਂ ਨਾਲ 650।
ਹਾਂਜੀ, ਜੇ ਸਿੰਗਲ ਬੈਟਰੀ, ਹਾਂਜੀ ਸਿੰਗਲ ਬੈਟਰੀ ਤੇ ਲਾਵੇ ਬੰਦਾ ਤਾਂ ਮੰਨ ਕੇ ਚੱਲੋ ਵੀ ਇਹ 300 ਗਲਾਸ ਆਪਣਾ 300 ਤੋਂ ਪਲੱਸ ਨਿਕਲ ਜਾਂਦਾ।
300 ਗਲਾਸ ਕੱਢਦਾ ਵੀ।
ਇਨਵਰਟਰ ਦਾ ਆਪਾਂ ਇੱਧਰ ਸਪੇਸ ਦਿੱਤਾ ਹੁੰਦਾ ਇਹਦਾ, ਇੱਥੇ ਮਸ਼ੀਨ ਆ ਜਾਂਦੀ ਹੈ ਤੇ ਇਹਦੇ 'ਚ ਇਨਵਰਟਰ ਆ ਜਾਂਦਾ ਇੱਥੇ,
ਅੱਛਾ ਅੱਛਾ, ਥੱਲੇ ਇੱਥੇ ਇਨਵਰਟਰ ਟਿਕ ਜਾਂਦਾ।
ਇੱਥੇ ਇਨਵਰਟਰ ਬੈਟਰੀ ਆ ਜਾਂਦੇ ਆ, ਤੇ ਆਹ ਬੰਦਾ ਇਹਦੇ ਵਿੱਚ ਆਪਣੇ ਗੰਨੇ ਦੇ ਸਟੋਰੇਜ ਕਰ ਸਕਦਾ।
ਅੱਛਾ, ਗੰਨੇ ਕੱਟ ਕੇ ਇਹਦੇ ਵਿੱਚ ਰੱਖ ਕੇ ਲਿਆ ਸਕਦਾ ਬਈ ਊਂ ਵੀ ਚੀਜ਼।
ਹਾਂਜੀ, ਇਹਦੇ ਅੰਦਰ ਬੰਦਾ ਉਹ ਲਗਾ ਲੈਂਦਾ ਜੀ, ਜਿਹੜੀ ਅੱਜ ਕੱਲ੍ਹ ਹੀਟ ਰੈਜ਼ਿਸਟੈਂਟ ਸ਼ੀਟ ਨਹੀਂ ਆਉਂਦੀ ਕਿ ਛੱਤ ਆਪਣੇ ਸ਼ੈੱਡਾਂ ਥੱਲੇ ਪੈਂਦੀ ਹੈ, ਉਹ ਲਾ ਕੇ ਤਾਂ ਗੰਨਾ ਆਪਣਾ ਗਰਮ ਵੀ ਨਹੀਂ ਹੁੰਦਾ, 8 9 7 8 ਡਿਗਰੀ ਬਾਹਰਲੇ ਟੈਂਪਰੇਚਰ ਤੋਂ ਠੰਡਾ ਰਹਿੰਦਾ।
ਹੂੰ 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 ਹਾਂ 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 ਹਾਂ। ਅੱਛਾ ਬਈ, ਇਹ ਤੇ ਲਿਖਿਆ ਸੀ, ਮੈਂ ਇੱਥੇ ਪੜ੍ਹੀ ਜਾਂਦਾ ਸੀਗਾ ਵੀ ਇਹਨੂੰ ਠੰਡਾ ਕਰਨ ਦੀ ਲੋੜ ਨਹੀਂ ਹਨਾ, ਉਹ ਕੀ ਸਿਸਟਮ ਕੀ ਹੈ, ਕਿਵੇਂ ਠੰਡਾ?
ਹਾਂਜੀ,
ਇਹ 'ਚ ਤੁਹਾਨੂੰ ਸਿੱਧਾ ਕੱਢੂਗਾ ਤਾਂ ਗਰਮ ਹੀ ਆਊਗਾ, ਠੰਡਾ ਕਿਵੇਂ ਹੋਊਗਾ ਇਹਦੇ 'ਚ?
ਨਹੀਂ ਭਾਈ ਜੀ, ਇਹਦੇ ਚੋਂ ਠੰਡਾ ਜੂਸ ਆਊਗਾ ਇਨਸਟੈਂਟ, ਮਤਲਬ ਇਹ ਵੀ ਨਹੀਂ ਕਿ ਆਪਾਂ ਨੂੰ ਵੇਟ ਕਰਨੀ ਪਊਗੀ, ਇਹ ਵੀ ਨਹੀਂ ਕਿ ਆਪਾਂ ਨੂੰ ਠੰਡਾ ਕਰਨ ਲਈ ਕੋਈ ਕੰਜ਼ੰਪਸ਼ਨ ਬਿਜਲੀ ਕਿਸੇ ਚੀਜ਼ ਦੀ ਨਹੀਂ, ਇਨਵਰਟਰ ਦੀ ਵੀ ਲੋੜ ਨਹੀਂ ਠੰਡਾ ਕਰਨ ਲਈ ਆਪਾਂ ਨੂੰ।
ਹਾਂ, ਅੱਛਾ,
ਨਾ ਜੂਸ ਦੇ ਵਿੱਚ ਆਪਣੇ ਕੋਲ ਬਰਫ਼ ਜਾਣੀ ਹੈ।
ਹੂੰ ਹੂੰ
ਪਰ ਇਹ ਹੈਗਾ ਜਿਹੜਾ ਮਾਡਲ ਅੱਜ ਤੁਸੀਂ ਦੇਖ ਰਹੇ ਹੋ, ਇਹ ਆਈਸ ਬਾਕਸ ਮਾਡਲ ਹੈ। ਇਹਦੇ 'ਚ ਨਾ ਇੱਕ ਬਾਕਸ ਹੁੰਦਾ ਆਹ ਵਾਲਾ, ਇਹਦੇ ਵਿੱਚ ਕੋਇਲ ਸਿਸਟਮ ਦਿੱਤਾ ਹੁੰਦਾ।
ਅੱਛਾ ਜੀ। ਤਾਂ ਨੇੜੇ ਆ ਜੀ ਹਨਾ, ਨੇੜੇ ਆ ਕੇ ਦਿਖਾ ਵੀ ਦੇਈਂ। ਅੱਛਾ, ਬਰਫ਼ ਇਹਦੇ ਵਿੱਚ ਪੈਣੀ ਹੈ?
ਇਹਦੇ 'ਚ ਬਰਫ਼ ਪਾ ਦੇਣੀ ਆ ਆਪਾਂ ਸਵੇਰੇ। ਇਹਦੇ ਵਿੱਚ ਸਮਝੋ ਕਿ 6-7 ਕਿਲੋ ਬਰਫ਼ ਪੈ ਜਾਣੀ ਹੈ 25 ਤੋਂ 30 ਰੁਪਏ ਦੀ।
ਅੱਛਾ।
ਬਰਫ਼ ਨਾਲੇ ਭਰ ਜਾਣਾ ਪੂਰਾ।
ਠੀਕ ਹੈ।
ਫਿਰ ਇਹਨੂੰ ਆਪਾਂ ਇਦਾਂ ਹੀ ਬੰਦ ਕਰ ਦੇਣਾ। ਜੋ ਵੀ ਆਪਾਂ ਇਸ ਤੋਂ ਬਾਅਦ ਜੂਸ ਕੱਢਾਂਗੇ ਇਹਦੇ ਚੋਂ ਆਪਾਂ ਗੰਨਾ ਲਗਾਵਾਂਗੇ।
ਇਹ ਗੰਨਾ ਇਹਦੇ ਵਿੱਚ ਪੈਣਾ ਇੱਥੇ?
ਇਹਦੇ 'ਚ ਗੰਨਾ ਲਗਾ ਦੇਣਾ ਜੀ। ਇਹਦੇ 'ਚੋਂ ਜੂਸ ਜਾ ਕੇ ਇਨਸਟੈਂਟ, ਮਤਲਬ ਆਪਾਂ ਕੋਈ ਵੇਟ ਨਹੀਂ ਕਰਨੀ ਗੀ, ਇਨਸਟੈਂਟ ਆਪਾਂ ਜੂਸ ਦਾ ਇਹਦੇ 'ਚ ਦੱਬਣਾ ਤੇ ਆਪਾਂ ਨੂੰ ਜੂਸ ਠੰਡਾ ਮਿਲਣਾ।
ਅੱਛਾ। ਬਰਫ਼ ਬੁਰਫ਼ ਪਾਉਣ ਦੀ ਲੋੜ ਨਹੀਂ ਗੀ।
ਕੋਈ ਬਰਫ਼ ਪਾਉਣ ਦੀ ਲੋੜ ਨਹੀਂ ਜੂਸ 'ਚ, ਜੂਸ ਆਪਾਂ ਨੂੰ ਪਿਓਰ ਮਿਲਣਾ, ਬਿਨਾਂ ਬਰਫ਼ ਤੋਂ ਜੂਸ ਠੰਡਾ ਹੋ ਜਾਣਾ। ਮਤਲਬ ਸਿਰਫ ਕੋਇਲ ਠੰਡੀ ਹੋਊ, ਪਾਈਪ ਠੰਡੀ ਹੋਊ। ਜਿਵੇਂ ਗਰਮ ਪਾਣੀ ਦਾ ਗੀਜ਼ਰ ਗੈਸ ਵਾਲਾ ਹੁੰਦਾ, ਉਹ ਪਾਣੀ ਪਾਈਪਾਂ ਨਾਲ ਗਰਮ ਹੋ ਜਾਂਦਾ, ਇਹ ਜੂਸ ਪਾਈਪਾਂ ਨਾਲ ਠੰਡਾ ਹੋ ਜਾਂਦਾ।
ਇਹ ਠੰਡਾ ਹੋ ਜਾਣਾ ਗਾ। ਅੱਛਾ, ਵੀ ਉਹ ਸਿਸਟਮ ਖਤਮ ਹੋ ਗਿਆ। ਪਹਿਲਾਂ ਉਹ ਧਾਮੇ 'ਚ ਬਰਫ਼ ਪਾ ਲਓ ਹਨਾ, ਉਹਦਾ ਪਾਣੀ ਬਣ ਜਾਂਦਾ ਸੀ, ਉਹ ਕੰਮ ਉਹ ਕਹਾਣੀ ਖਤਮ ਹੋ ਗਈ।
ਹਾਂਜੀ
ਜਾਂ ਯਾਨੀ ਕਿ ਜੇ ਤੁਸੀਂ ਜੂਸ ਪੀਣਾ ਸ਼ੁੱਧ ਹੈ, ਤੁਹਾਨੂੰ ਗੰਨੇ ਦਾ ਜੂਸ ਜਿਹੜਾ ਪਿਓਰ ਜੂਸ ਮਿਲਣਾ ਹਨਾ।
ਬਾਈ ਜੀ, ਇਹਦਾ ਟੇਸਟ ਐ ਇਦਾਂ ਦਾ ਆਊਗਾ ਜਿਵੇਂ ਘੁੱਟ ਭਰਾਂਗੇ ਤਾਂ ਐ ਸਮਝੋ ਵੀ ਗੰਢੀਰੀ ਨੂੰ ਚੱਬਿਆ ਆਪਾਂ, ਤੇ ਉਹ ਜਿਹੜਾ ਰਸ ਹੈ ਉਹ ਉਹਦਾ ਟੇਸਟ ਸਵਾਦ ਆਉਣਾ।
ਤੇ ਦੂਜੀ ਗੱਲ ਇਹ ਵੀ ਹੈ ਬਾਈ ਹਨਾ, ਅੱਗੇ ਉਹ ਇੰਜਣ ਜਿਹਾ ਚਲਾਉਂਦੇ ਸਾਰੇ ਹੀ ਦਿਹਾੜੀ ਠੱਕ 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 ਸਿਰ ਖਾ ਜਾਂਦਾ ਬੰਦੇ ਦਾ ਹਨਾ, ਤੇ ਇਹਦਾ ਜਦੋਂ ਲੋੜ ਆ ਉਹਦੀ ਇਹਨੂੰ ਚਲਾਉਣਾ ਨਹੀਂ, ਇਹਦਾ ਪਲੱਗ ਜਿਹਾ ਬੰਦ ਕਰ ਦਿਓ ਤੁਸੀਂ ਹਨਾ।
ਜਦੋਂ ਜੀ ਗਾਹਕ ਆਇਆ ਇਹਨੂੰ ਆਪਾਂ ਘੁਮਾਤਾ, ਇਹ ਚੱਲ ਪਿਆ। ਜਦੋਂ ਗਾਹਕ ਬੰਦ, ਆਪਾਂ ਇਹਨੂੰ ਬੰਦ ਕਰ।
ਅੱਛਾ, ਆਹ ਵਧੀਆ ਸਿਸਟਮ ਹੈਗਾ।
ਇਹ ਇੱਕ ਘੰਟੇ 'ਚ 120 ਕਿਲੋ ਗੰਨਾ ਕੱਢ ਸਕਦੀ ਹੈ। ਮਤਲਬ ਕਿ ਇਹ ਹੈ ਹੀ ਨਹੀਂ ਕਿ 5-10 ਗਾਹਕ ਆ ਗਏ ਤੇ ਆਪਾਂ ਨੂੰ ਕੋਈ ਇੰਤਜ਼ਾਰ ਕਰਨਾ ਪਊਗਾ, ਇਹ ਕੰਮ ਹੈ ਨਹੀਂ।
ਹਾਂ ਹਾਂ।
ਮਤਲਬ ਆਪਾਂ ਲਗਾਇਆ ਗੰਨਾ ਹੈ, ਇੱਕੋ ਵਾਰੀ ਲੱਗਣਾ, ਇੱਕ ਵਾਰੀ 'ਚ ਇਹਨੇ ਇੰਜਨ ਤੋਂ ਵੱਧ ਜੂਸ ਦੇ ਦੇਣਾ, ਇੱਕੋ ਵਾਰੀ 'ਚ ਗੰਨਾ ਦਾ ਛਿਲਕਾ ਪਿੱਛੇ ਡਿੱਗ ਜਾਣਾ ਤੇ ਜੂਸ ਆਪਣਾ ਠੰਡਾ ਹੋ ਕੇ ਨਾਲ ਦੀ ਨਾਲ ਗਲਾਸ 'ਚ ਆ ਜਾਣਾ।
ਅੱਛਾ, ਜਿਹੜਾ ਛਿਲਕਾ ਛੁਲਕਾ ਸਾਰਾ ਵਿੱਚ ਹੀ ਜਾਣਾ ਇਹਦੇ?
ਹਾਂਜੀ, ਇਹਦੇ ਵਿੱਚ ਹੀ।
ਅੱਛਾ, ਊਂ ਵੀ ਠੀਕ ਆ ਨਾ, ਆਸੇ ਪਾਸੇ ਗੰਦ ਨਹੀਂ ਪੈਂਦਾ, ਨਹੀਂ ਤਾਂ ਬੁਰਾ ਹਾਲ ਹੋ ਜਾਂਦਾ ਨਾ ਅਗਲਾ ਗੰਨੇ ਦੇ।
ਨਾ ਨਾ,
ਇੱਕ ਇੱਕ ਬਾਈ ਮੈਨੂੰ ਐਂ ਦੱਸੋ, ਜਿਵੇਂ ਹੁਣ ਉਹ ਪੁਰਾਣੀ ਜਿਹੜੇ ਗੰਨੇ ਵਾਲੀ ਮਸ਼ੀਨ ਦੀ ਹੁੰਦੀ ਸੀ ਨਾ, ਉਹ 'ਚ ਗੰਨਾ ਇੱਕ ਵਾਰੀ ਪਾਉਂਦੇ, ਫੇਰ ਦੂਰੀ ਵਾਰੀ ਮੋੜਦਾ, ਫੇਰ ਤੁੰਨਦਾ, ਫੇਰ ਮਰੋੜਦਾ, ਫੇਰ ਪਾਦਾ, ਉਹ ਕਹਾਣੀ ਹੈ ਨਹੀਂ ਇਹ 'ਚ।
ਉਹ ਇੱਕੋ ਵਾਰੀ ਲਾਣਾ ਜੀ। ਉਹੀ ਤਾਂ ਕਨਸੈਪਟ ਆਪਾਂ ਸਿਰਫ ਹਾਈਜੀਨ ਦਾ ਤਾਂ ਇਹਦੇ 'ਚ ਦਿੱਤਾ ਵੀ ਇੱਕ ਤਾਂ ਬੰਦੇ ਦਾ ਖਰਚਾ ਸਿਰਫ 15 ਰੁਪਏ ਦਾ ਰਹਿ ਗਿਆ ਇੱਕ ਦਿਨ ਦਾ। ਚਾਹੇ ਇਹਨੂੰ ਇਨਵਰਟਰ ਤੇ ਚਲਾਓ, ਚਾਹੇ ਬਿਜਲੀ ਤੇ ਚਲਾਓ, ਸਾਰਾ ਦਿਨ ਦੀ 15 ਰੁਪਏ ਤੋਂ ਵੱਧ ਦੀ ਕੰਜ਼ੰਪਸ਼ਨ ਹੈ ਨਹੀਂਗੀ। ਵੀ ਤੁਸੀਂ ਸਾਰਾ ਮਹੀਨਾ ਵੀ ਚਲਾਈ ਚੱਲੋ ਤਾਂ 500 ਰੁਪਏ ਦਾ ਇਹਦਾ ਬਿੱਲ ਬਿਜਲੀ ਦਾ ਵਧਣਾ ਜੇ ਆਪਣੇ ਕੋਲ ਬਿਜਲੀ ਹੈ।
ਹੂੰ, ਸਹੀ ਹੈ।
ਜੇ ਇਨਵਰਟਰ ਤੇ ਆਪਾਂ ਲਾਈ ਹੈ, ਬਾਹਰ ਬਜਾ ਕੇ ਘੁਮਾਈ ਆ ਤੇ ਘਰੇ ਆ ਕੇ ਚਾਰਜ ਕਰਦੇ ਆ, ਤਾਂ ਓਨਾ ਕੁ ਖਰਚਾ ਜਿੰਨਾ ਇਨਵਰਟਰ ਨੂੰ ਆਪਾਂ ਘਰੇ ਚਾਰਜ ਕਰਦੇ।
ਤੇ ਨਾਲੇ ਬਈ ਉਹ ਵੀ ਬਚਤ ਹੋ ਗਈ ਨਾ, ਇੰਜਣ ਹੁਣ ਪੁਰਾਣੇ ਆ, ਤੁਹਾਨੂੰ ਪਤਾ ਕਿੰਨਾ ਕੁ ਚਿਰ ਚੱਲਦੇ ਆ ਹਨਾ, ਕੋਈ ਨਾ ਕੋਈ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਹਨਾ ਉਹਦਾ।
ਕੋਈ ਸਰਵਿਸ ਨਹੀਂ, ਜ਼ੀਰੋ ਮੇਨਟੇਨੈਂਸ ਮਸ਼ੀਨ ਹੈ।
ਆ ਜਾਂ ਉਹਦੀ ਸਰਵਿਸ ਕਰਾਓ, ਕਿਤੇ ਡੀਜ਼ਲ ਲੀਕ ਹੋ ਗਿਆ, ਕਿਤੇ ਮਗਲੈਲ ਡੁੱਲਣ ਲੱਗ ਗਿਆ, ਕਿਤੇ ਕੁਛ ਹੋ ਗਿਆ, ਆਹ ਕਹਾਣੀ ਖਤਮ ਹੋ ਗਈ ਹੈ ਨਾ।
ਨਾ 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 ਬਾਈ, ਇਹਦੇ 'ਚ ਤਾਂ ਤੁਸੀਂ ਪੁੱਛੋਗੇ ਵੀ ਨਾ ਸਾਨੂੰ ਵੀ ਇਹਦੇ 'ਚ ਅਸੀਂ ਗਰੀਸ ਕਦੋਂ ਕਰਾਣੀ ਹੈ ਜਾਂ ਮੁਗਲੈਲ ਕਦੋਂ ਕਰਾਉਣਾ, ਅਸੀਂ ਤੁਹਾਨੂੰ ਕਹਾਂਗੇ ਨਾ ਬਾਈ, ਇਹਦੇ 'ਚ ਲੋੜ ਹੀ ਨਹੀਂ, ਇਹਨੂੰ ਛੇੜਨਾ ਹੀ ਨਹੀਂਗਾ, ਤੁਸੀਂ ਦੱਬੀ ਚੱਲੋ, ਜਿੰਨਾ ਹੰਡਾਓਗੇ ਇਹਨੂੰ ਹੰਡਾਓ। 2 ਸਾਲ ਦੀ ਸਾਡੀ ਵਾਰੰਟੀ ਹੈ ਮਸ਼ੀਨ ਦੀ, ਜਿਵੇਂ ਮਰਜ਼ੀ ਦੱਬ ਕੇ।
ਅੱਛਾ ਅੱਛਾ, ਜੇ ਕੁਛ ਹੋ ਗਿਆ ਤਾਂ ਰਿਪੇਅਰ ਕਰਕੇ ਦੇਣੀ ਤੁਸੀਂ ਇਹਦੀ।
ਹਾਂਜੀ, ਟੋਟਲੀ।
ਹੂੰ।
ਤੇ ਬਾਈ ਜੀ ਮੈਂ ਦੇਖ ਰਿਹਾ ਸੀ ਨਾ, ਆ ਜਿਵੇਂ ਇਹਦੇ ਤੋਂ ਦੋ ਮੋਟਰਾਂ ਹੀ ਲੱਗੀਆਂ, ਉਹਦੇ ਇੱਕ ਲੱਗੀ, ਇਹਦਾ ਕੀ ਸਿਸਟਮ ਕੀ ਹੈ?
ਇਹ ਬਾਈ ਜੀ ਇਹਦੇ ਚ ਸਪੈਸ਼ਲ ਲਾਈ ਹੈ ਵੀ ਆਪਾਂ ਨੂੰ ਕੋਈ ਬੰਦਾ ਆਂਦਾ ਕਹਿ ਦਿੰਦਾ ਵੀ ਠੰਡਾ ਜੂਸ ਨਹੀਂ ਚਾਹੀਦਾ, ਨਾਰਮਲ ਪੀਣਾ ਮੈਂ, ਚਾਹੇ ਆਪਾਂ ਬਰਫ਼ ਨਹੀਂ ਵਿੱਚ ਪਾ ਰਹੇ।
ਅੱਛਾ।
ਮੇਨ ਤਾਂ ਵਿੱਚ ਜਦੋਂ ਜੂਸ ਦੇ ਬਰਫ਼ ਜਾਂਦੀ ਹੈ, ਨੁਕਸਾਨ ਤਾਂ ਉਹਦਾ ਹੈ।
ਉਹਦਾ ਨੁਕਸਾਨ।
ਜਿਹੜੀ ਬਿਨਾਂ ਬਰਫ਼ ਤੋਂ ਠੰਡਾ ਹੋ ਰਿਹਾ ਨੁਕਸਾਨ ਨਹੀਂ ਹੈਗਾ, ਪਰ ਫਿਰ ਵੀ ਕੋਈ ਬੰਦਾ ਕਹਿ ਦਿੰਦਾ ਵੀ ਆਪਾਂ ਨੂੰ ਜੀ ਨਾਰਮਲ ਹੀ ਪੀਣਾ, ਆਪਾਂ ਠੰਡਾ ਪੀਣਾ ਨਹੀਂ, ਤਾਂ ਫਿਰ ਇਹਦੇ 'ਚ ਦੋ ਵਾਲਾ ਸਿਸਟਮ ਲਾਇਆ ਵੀ ਇੱਧਰ ਕਰਾਂਗੇ ਤਾਂ ਉਹ ਪੰਪ ਚੱਲੂਗਾ, ਨਾਰਮਲ ਜੂਸ ਦੇ ਦੂਗਾ, ਹਾਂਜੀ, ਉਵੇਂ ਦੀ ਉਵੇਂ ਆ ਜਾਊਗਾ।
ਨਾਰਮਲ ਜਿਵੇਂ ਇਧਰੋਂ ਨਿਕਲੂਗਾ ਉਵੇਂ ਜੋ ਵੀ ਹੋਊਗਾ ਉਵੇਂ ਹੀ ਆਊਗਾ। ਹਾਂ,
ਤੇ ਜੇ ਆਪਾਂ ਇੱਧਰ ਕਰਾਂਗੇ ਤਾਂ ਉਹ ਬਸ ਉਹ ਕੋਇਲ 'ਚ ਘੁੰਮ ਕੇ ਤੇ ਠੰਡਾ ਆ ਜਾਊਗਾ।
ਅੱਛਾ, ਠੰਡਾ ਹੋ ਗਿਆ ਹੈ ਨਾ। ਬਈ ਯਾਰ ਚੀਜ਼ ਬਹੁਤ ਵਧੀਆ ਹਨਾ, ਤੇ ਆ ਜਾਲੀ ਜੂਲੀ ਲੱਗੀ ਹੈ ਇੱਥੇ ਸਾਰਾ ਕੁਝ, ਨਾਲੇ
ਇਹ ਜ਼ੀਰੋ ਮਾਈਕਰੋ ਫਿਲਟਰ ਹੈ ਜੀ, ਇਹ ਉੱਤੋਂ ਕਵਰ ਆਉਂਦੀ ਹੈ, ਜਿਵੇਂ ਉਹ ਮਸ਼ੀਨ ਦੇਖੋ।
ਆ ਨੇੜੇ ਨੇੜੇ ਆ ਕੇ ਦਿਖਾ ਦੀ ਹਨਾ। ਜਿਵੇਂ ਹੁਣ ਆ ਜਾਲੀ ਲੱਗੀ ਹੋਈ ਹੈ, ਇਹਨੂੰ ਕੱਢ ਕੇ ਤੁਸੀਂ ਮੰਨ ਲਓ ਜਦੋਂ ਭਰ ਗਈ ਇਹਨੂੰ ਸਾਫ਼ ਕਰ ਸਕਦੇ ਹੋ ਕੱਢ ਕੇ ਹਨਾ, ਇਦਾਂ ਸਾਫ਼ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਵੇਸਟੇਜ ਲਈ ਹੈ।
ਮੰਨ ਲਓ ਕੋਈ ਤੁਪਕੇ ਵਗੈਰਾ ਡਿੱਗਦੇ ਕੋਈ।
ਇਹਦਾ ਜੂਸ ਕਿਤੇ ਨਹੀਂ ਜਾਂਦਾ, ਇਹ ਚਾਰੋਂ ਪਾਸੋਂ ਬੰਦ ਹੈ। ਇਹ ਜੇ ਕੋਈ ਤੁਪਕਾ ਗਿਰੂਗਾ ਤਾਂ ਇਹਦੇ 'ਚ ਗਿਰੂਗਾ, ਵੀ ਮਸ਼ੀਨ ਨੂੰ ਆਸੇ-ਪਾਸੇ ਨਹੀਂ ਕਿਤੇ।
ਅੱਛਾ ਅੱਛਾ ਅੱਛਾ, ਇਹ ਟਰੇ ਜੀ ਬਾਹਰ ਨਿਕਲ ਜਾਣੀ, ਉਹਨੂੰ ਸਾਫ਼ ਕਰਕੇ ਫੇਰ ਉਹਨੂੰ ਧੋ ਕੇ ਵਿੱਚ ਉਵੇਂ ਪਾ ਸਕਦੇ ਹਨਾ।
ਹਾਂਜੀ ਜੀ ਜੀ, ਕੋਈ ਮੱਖੀ ਕੋਈ ਕਣ ਨਹੀਂ ਆਉਂਦਾ ਬਾਈ ਜੀ, ਇਹ ਐਦਾਂ ਬੰਦ ਰਹਿੰਦੀ ਹੈ।
ਤੇ ਬਾਈ ਜੀ ਹੋਰ
ਇਹ ਵੀ ਐਦਾਂ ਕਵਰ ਰਹਿੰਦਾ, ਇਹਦੇ ਤੇ ਵੀ ਕਵਰ ਹੈ ਸਟੀਲ ਦਾ, ਆਪਣਾ ਕਵਰ ਲੱਗਿਆ ਹੁੰਦਾ, ਉਹ ਜਿਵੇਂ ਉਸ ਮਸ਼ੀਨ ਤੇ ਲੱਗਿਆ ਹੋਇਆ।
ਅੱਛਾ, ਆ ਲੱਗਿਆ ਵਾ।
ਆਹ ਦੇਖੋ, ਹੁਣ ਆਹ ਮਸ਼ੀਨ ਦੇਖੋ, ਨਹੀਂ ਜਦੋਂ ਤੁਸੀਂ ਆਓ, ਹਾਂ ਇਹਨੂੰ ਤਾਂ ਬੰਦ ਕਰ ਦੇਖੋ, ਇਹ ਖੋਲ੍ਹਣਾ ਹੋਇਆ ਇੱਕ ਇਹਨੂੰ ਹੱਥ ਨਾਲ ਖੋਲ੍ਹਣ ਵਾਲੇ ਆਪਾਂ ਇਹਨੂੰ ਸਕਰੂ ਦਿੱਤੇ ਹੋਏ ਆ, ਜਦੋਂ ਮਰਜ਼ੀ ਖੋਲ੍ਹੋ ਇਹਨੂੰ, ਚੱਕੋ, ਸਾਫ਼ ਕਰੋ, ਰੱਖ।
ਅੱਛਾ, ਮੰਨ ਲਓ ਕੰਮ ਕਰ ਲੈਂਦੇ ਇਹਨੂੰ ਬੰਦ ਕਰ ਦਿਓ ਐਂ। ਅੱਛਾ, ਠੀਕ ਹੈ।
ਇਹ ਹੁਣ ਜਦੋਂ ਤੋਂ ਤੁਸੀਂ ਮੇਰੇ ਕੋਲ ਆਏ ਹੋ ਇਹ ਮਸ਼ੀਨ ਚੱਲ ਰਹੀ ਹੈ, ਇਹ ਪਤਾ ਲੱਗਿਆ ਕਿਸੇ ਨੂੰ ਆਪਾਂ ਨੂੰ ਵੀ ਚੱਲ ਰਹੀ, ਸਟਾਰਟ ਹੈ?
ਹੂੰ ਹੂੰ ਨਾ, ਹਾਂ, ਕੋਈ ਖੜਕਾ ਵੀ ਹੈ ਨਹੀਂ ਨਾ, ਮੈਂ ਉਹੀ ਕਹਿਣਾ ਗਾ।
ਕੋਈ ਆਵਾਜ਼ ਹੀ ਕੋਲੇ ਆ ਕੇ ਹੱਥ ਲਾ ਕੇ ਪਤਾ ਲੱਗਦਾ ਵੀ ਔਨ ਹੈ ਇਹ।
ਹਾਂ, ਉਹ ਨਹੀਂ ਪਤਾ ਲੱਗਦਾ ਵੀ ਚੱਲਦੀ ਹੈ ਜਾਂ ਲਾਈਟ ਜਦੋਂ ਪਤਾ ਲੱਗਦਾ ਵੀ ਇਹ ਲਾਈਟ ਜੀ ਚੱਲੀ ਜਾਂਦੀ ਬਸ, ਹੋਰ ਨਹੀਂ ਇਹਦਾ ਕੋਈ ਖੜਕਾ ਨਹੀਂ ਇਹਦਾ।
ਜਾਂ ਗ੍ਰੀਨ ਗ੍ਰੀਨ ਇੱਦਾਂ ਬੰਦ ਹੋ ਜਾਣੀ ਹੈ ਇਹ, ਇੱਦਾਂ ਇਹਨੇ ਰਿਵਰਸ ਘੁੰਮ ਜਾਣਾ। ਜੇ ਆਪਾਂ ਗੰਨਾ ਬਾਹਰ ਵਾਪਸ ਲੈਣਾ, ਵਾਪਸ ਕੱਢਣਾ ਇਹਨੂੰ ਤਾਂ ਵਾਪਸ ਹੋ ਜੂ, ਬੰਦ ਕਰਨੀ ਹੈ ਬੰਦ।
ਅੱਛਾ ਬਈ ਕੋਈ ਮਰਜ਼ੀ ਗੰਨਾ ਕੱਢ ਸਕਦਾ ਇਹਦੇ ਵਿੱਚੋਂ, ਜਿਹੜਾ ਮਰਜ਼ੀ, ਕੋਈ ਕਰੇ, ਕੋਈ ਲੇਡੀਜ਼ ਆ ਕਰੇ, ਉਹ ਵੀ ਚਲਾ ਸਕਦਾ।
ਜਿਹੜਾ ਮਰਜ਼ੀ ਜੀ, ਜਿਹੜਾ ਮਰਜ਼ੀ। 19 ਜਵਾਕ ਛੋਟਾ ਜੀ ਤੁਸੀਂ ਕਢਾ ਦਿਓ ਇਹਦੇ ਤੇ 6 ਸਾਲ ਦਾ, ਮੇਰੀ ਗੁੜੀਆ ਹੈ 7-8 ਸਾਲ ਦੀ।
ਅੱਛਾ।
ਹੁਣ ਜਦੋਂ ਅਸੀਂ ਲੰਗਰ ਲਗਾਇਆ ਸੀ ਇੱਥੇ ਹਨੂੰਮਾਨ ਜਯੰਤੀ ਤੇ, 14 ਕੁਆਂਟਲ ਗੰਨਾ ਅਸੀਂ ਇਸ ਮਸ਼ੀਨ ਚੋਂ ਕੱਢਿਆ ਇੱਕ ਦਿਨ ਚੋਂ।
ਹੂੰ ਅੱਛਾ, ਇਹ ਕਿੰਨਾ ਜੂਸ ਕੱਢ ਦਿੰਦੀ ਹੈ ਇਹ ਰੈਗੂਲਰ ਜੇ ਚ ਕੱਢਣਾ ਹੋਵੇ ਤਾਂ?
ਹਾਂਜੀ, ਇਹ ਸਾਡੀ ਡੈਮੋ ਵਾਲੀ ਹੈ। ਇਹ ਇਹਦੇ ਚੋਂ ਇਹ ਤਾਂ ਤੁਸੀਂ ਮੰਨੋ ਵੀ 2 ਸਾਲ ਹੋ ਗਏ ਇਹਨੂੰ ਖੋਲੀ ਨੂੰ, ਇਹਨੂੰ ਚਲਾਉਂਦੇ ਨੂੰ ਸਾਨੂੰ ਡੈਮੋ ਲਈ, ਤੇ 2 ਸਾਲ 'ਚ ਤੁਸੀਂ ਇਹਦੇ ਨਾ ਕੋਈ ਘਸਾਈ ਹੈ।
ਹੂੰ
ਦੇਖੋ ਤੁਸੀਂ ਇਹਦੀ ਗਰਾਰੀਆਂ ਦਿਖਾਨਾ ਤੁਹਾਨੂੰ ਮੈਂ, ਇਹਦੇ ਰੂਲੇ ਦੇਖੋ ਉਵੇਂ ਦੇ ਉਵੇਂ ਡਾਇਮੰਡ ਕੱਟੇ 304 ਸਟੀਲ ਦੇ ਬਣੇ ਹੈ ਜੀ, SS 304 ਦੇ।
ਹੂੰ ਹੂੰ
ਇਹ ਉਦਾਂ ਹੀ ਉਦਾਂ ਘਸਾਈ ਨਹੀਂ ਹੈ ਜੀ ਇਹਦੀ ਕੋਈ ਹੱਥ ਆਉਣ ਦਾ ਡਰ ਨਹੀਂ।
ਬਈ ਨਾਲੇ ਹੱਥ ਆਉਣ ਦਾ ਡਰ ਨਹੀਂ ਹਨਾ ਇਹਦੇ ਵਿੱਚ ਹਨਾ, ਉਹਦੇ ਤਾਂ ਐ ਨਹੀਂ ਪਤਾ ਹੈਗਾ ਵੀ ਗੰਨਾ ਜਾਂਦਾ ਜਾਂਦਾ ਨਾਲ ਹਾਥੀ ਦੇ ਵਿੱਚ ਹਨਾ।
ਛੋਟਾ ਬੱਚਾ ਕੱਢੀ ਜਾਵੇ, ਸਾਰੇ ਪਿੰਡ ਨੂੰ ਜੂਸ ਪਿਆ ਦੇ ਬੱਚਾ ਕੱਢ ਕੇ, ਨਾ ਨਾ ਨਾ, ਕੋਈ ਡਰ ਨਹੀਂਗਾ।
ਆਹ ਵੀ ਵਧੀਆ ਯਾਰ।
ਇਹਨੂੰ ਜਦੋਂ ਸਾਫ਼ ਕਰਨਾ ਬਸ ਇਹਨੂੰ ਖੋਲ ਕੇ ਉਦੋਂ ਇਹਨੂੰ ਖੋਲ੍ਹਣਾ, ਜਦੋਂ ਇਹਨੂੰ ਸਾਫ਼ ਕਰਨਾ ਪਾਣੀ ਇਸ 'ਚ ਪਾ ਦੇਣਾ ਤੇ ਉਵੇਂ ਹੀ ਪਾਈਪ 'ਚੋਂ ਜਿਵੇਂ ਆਪਣਾ ਜੂਸ ਕੱਢਣਾ ਉਵੇਂ ਪਾਣੀ ਕੱਢ ਦੇਣਾ, ਸਾਫ਼ ਹੋ ਜਾਣਾ।
ਅੱਛਾ। ਹੂੰ ਅੱਛਾ, ਠੀਕ ਹੈ। ਇਹ ਗੰਨੇ ਹੁਣ ਜੂਸ ਕੱਢਣ ਵਾਸਤੇ ਰੱਖੇ ਨੇ ਇੱਥੇ?
ਹਾਂਜੀ ਹਾਂਜੀ, ਇਹ ਮੈਂ ਤੁਹਾਨੂੰ ਕੱਢ ਕੇ ਜੂਸ ਪਿਆਨਾ ਜੀ। ਮੈਂ ਜੇ ਹੁਣ ਇਹ ਮੈਂ ਦਿਖਾਵਾਂ ਤੁਹਾਨੂੰ, ਉੱਦਾਂ ਤੇ ਕਵਰ ਰੱਖਦੇ ਹਾਂ ਅਸੀਂ ਵੀ ਉਹ ਨਾ ਆਵੇ, ਹਾਂਜੀ, ਮਿੱਟੀ ਤੋਂ, ਹਾਂਜੀ
ਹਾਂ। ਅੱਛਾ, ਕੋਈ ਬਾਹਰੋਂ ਕੁਛ ਡਿੱਗਣਾ ਪਵੇ ਉੱਤੋਂ ਜਾਂ ਕਿਉਂਕਿ ਹਾਂ ਮਿੱਟੀ ਡਸਟ ਤੋਂ। ਹਾਂ, ਆਹ ਵੀ ਵਧੀਆ ਚੀਜ਼ ਹੈ ਨਾ, ਸਾਰਾ ਕਵਰ ਹੈਗਾ, ਇੱਥੋਂ ਜੂਸ ਨਿਕਲਣਾ ਹੈਗਾ।
ਹਾਂਜੀ। ਬਸ ਆਪਾਂ ਸਿਰਫ ਗੰਨਾ ਨਾ ਬਾਈ ਜੀ ਇੱਥੇ ਐ ਰੱਖਣਾ, ਬਾਕੀ ਕੰਮ ਇਹਦਾ, ਆਪਾਂ ਕੋਈ ਨਾ ਧੱਕਾ ਲਾਉਣਾ ਨਾ ਕੁਛ, ਜਮਾਂ ਇਹਨੇ
ਅੱਛਾ ਅੱਛਾ, ਬਸ ਇੱਕ ਵਾਰੀ ਬੱਚੀ ਫਸਾ ਦੇਣਾ ਉਹਦੇ ਹਨਾ ਗਰਾਰੀਆਂ ਦੇ ਵਿੱਚ ਉਹਦੇ।
ਬਸ। ਆਹ ਦੇਖੋ ਤੁਸੀਂ ਗੰਨਾ ਰੱਖੋ, ਆਹ ਗੰਨਾ ਰੱਖੋ, ਲਾਓ ਇਹਨੂੰ, ਮੈਂ ਥੋੜਾ ਜਿਹਾ ਹਲਕਾ ਜਿਹਾ ਪ੍ਰੈਸ ਕਰ ਦਿਓ ਇੱਕ ਵਾਰ।
ਅੱਛਾ।
ਇਸ ਤੋਂ ਬਾਅਦ ਚਾਹੇ 10 ਫੁੱਟਾ ਗੰਨਾ ਹੋਵੇ ਨੇ ਆਪੇ ਖਿੱਚ ਲੈਣਾ।
ਅੱਛਾ, ਠੀਕ ਹੈ। ਅੱਛਾ, ਇਹ ਹੁਣ ਜਿਹੜਾ ਜੂਸ ਕਿੱਥੇ ਸਾਰਾ ਇਕੱਠਾ ਹੋ ਜਾਂਦਾ, ਥੱਲੇ ਹੋ ਜਾਂਦਾ?
ਨਾ, ਇਹ ਇਹਦੇ ਚ ਛਾਨਣੀ ਦੇ ਥੱਲੇ ਹੈਗਾ ਇੰਨੀ ਸਟੋਰੇਜ ਦੀ।
ਅੱਛਾ।
ਵੈਸੇ ਤਾਂ ਆਪਾਂ ਸਟੋਰੇਜ ਰੱਖਦੇ ਨਹੀਂ, ਕਿਉਂਕਿ ਇਹਦੇ 'ਚ ਫਿਰ ਟੇਸਟ ਗੰਨੇ ਦਾ ਜੂਸ ਹੁੰਦਾ ਆਕਸੀਡਾਈਜ਼ ਹੋ ਜਾਂਦਾ ਹੈ ਆਕਸੀਜਨ ਨਾਲ, ਤਾਂ ਇਹ ਤਾਜ਼ਾ ਹੀ ਸਵਾਦ ਲੱਗਦਾ।
ਹਾਂ, ਇਹ ਤਾਂ ਨਾਲ ਦੀ ਨਾਲ ਨਿਕਲੇ, ਨਾਲ ਦੀ ਨਾਲ।
ਇਹਦੇ ਸਟੋਰੇਜ ਵਾਲਾ ਸਿਸਟਮ ਹੈ ਨਹੀਂਗਾ, ਪਰ ਫਿਰ ਵੀ ਜੇ ਮਤਲਬ ਜਿਵੇਂ ਹੁਣ ਆਪਾਂ 1 2 3 4 ਪੀਸ ਲਾਉਂਦੇ ਆ, 5 ਪੀਸ ਲਾਉਂਦੇ ਆ, 6 ਪੀਸ ਲਾਉਂਦੇ ਆ, ਉਹਦੇ ਜਿੰਨਾ ਵਿੱਚ ਆਪਾਂ ਨੂੰ ਇੰਨੀ ਮਤਲਬ ਕਾਹਲੀ ਵੀ ਨਹੀਂ ਹੁੰਦੀ ਵੀ ਨਾਲ ਦੀ ਨਾਲ ਐਂ ਕੱਢਣਾ ਪਊ, ਆਪਾਂ ਲਾ ਸਕਦੇ ਆ, ਕੱਢ ਸਕਦੇ ਹਾਂ। ਉਸ ਤੋਂ ਬਾਅਦ ਦੱਬਾਂਗੇ ਤਾਂ ਇਹ ਆਪਣਾ ਆਹ ਵਾਲਾ ਬਟਨ ਹੈ ਜਿਹੜਾ, ਇਹਦੇ ਨਾਲ ਪੰਪ ਚੱਲ ਜਾਣਾ ਤੇ ਇੱਥੋਂ ਆਪਣਾ ਜੂਸ ਬਾਹਰ ਆਉਣ ਲੱਗ ਜਾਣਾ।
ਅੱਛਾ।
ਇਹ ਹੁਣ ਤੁਸੀਂ ਇਹ ਤਾਂ ਅੱਜ ਤੁਸੀਂ ਆ ਗਏ ਅਚਨਚੇਤ, 2 ਦਿਨ ਦਾ ਮੈਂ ਬਾਹਰ ਸੀਗਾ। ਇਹ ਪਰਸੋਂ ਬਰਫ਼ ਪਾਈ ਸੀ ਇਹਦੇ 'ਚ।
ਮੈਨੂੰ ਹਜੇ ਵੀ ਠੰਡਾ ਲੱਗਦਾ ਗਲਾਸ ਹੈ ਨਾ।
ਪਰਸੋਂ ਬਰਫ਼ ਪਾਈ ਸੀ ਤੇ ਠੰਡਾ।
ਹਾਂ, ਠੰਡਾ ਪਿਆ ਹਜੇ।
ਇਹ ਕਿਉਂ ਠੰਡਾ ਜੀ? ਇਹ ਜਿਹੜਾ ਬਾਕਸ ਹੈ ਨਾ, ਇਹ ਇਨਸੂਲੇਟਡ ਹੈ।
ਅੱਛਾ।
ਇਹ ਟ੍ਰਿਪਲ ਲੇਅਰ ਹੈ, ਜਿਵੇਂ ਥਰਮੋਸ ਨਹੀਂ ਹੁੰਦੀ, ਕੰਪਨੀ ਮਿਲਟਨ ਬਣਾਉਂਦੀ ਹੈ ਠੰਡੇ ਵਾਲੀ ਬੋਤਲਾਂ, ਠੰਡੇ ਵਾਲੀ ਬਰਫ਼ ਪਾ ਦਿੰਦੇ ਆਪਾਂ ਰਾਤ ਨੂੰ, ਦੁਪਹਿਰ ਤੱਕ ਆਪਣੀ ਬਰਫ਼ ਹੀ ਰਹਿੰਦੀ ਹੈ।
ਤੇ ਆ ਮਾੜਾ ਨੇੜੇ ਆ ਕੇ ਦਿਖਾ ਦੇ ਬਾਈ ਗੰਨੇ ਦਾ, ਇਹਦਾ ਰੰਗ ਦਾ ਕਲਰ ਤੋਂ ਪਤਾ ਲੱਗ ਜਾਂਦਾ ਵੀ ਯਾਰ ਜੂਸ ਦਾ ਵਾਕਈ ਠੀਕ ਆ ਹਨਾ। ਤੇ ਪੀਣ 'ਚ ਵੀ ਬਾਈ ਯਾਰ ਉਹਦੇ ਨਾਲ ਬਹੁਤ ਫਰਕ ਹੈ ਟੇਸਟ ਦਾ, ਪਿਓਰ ਚੀਜ਼ ਤਾਂ ਪਿਓਰ ਹੀ ਹੁੰਦੀ ਆ ਹਨਾ।
ਪੂਰਾ ਪੂਰਾ ਪਿਓਰ ਹਾਂਜੀ। ਸੋ ਬਾਈ ਜੀ, ਆਹ ਦੇਖੋ ਟੈਂਪਰੇਚਰ 15 ਹੈ, ਜੇ ਆਪਾਂ ਹੁਣ ਬਰਫ਼ ਪਾਵਾਂਗੇ 0 ਹੋਊਗਾ।
ਅੱਛਾ।
ਇਹ ਖੁਰਦੀ ਨਹੀਂ ਬਰਫ਼ ਜਲਦੀ ਜਲਦੀ, ਆ ਛਾਵੇਂ ਖੜੀ ਹੈ ਜਿਵੇਂ ਤਾਂ ਖੁਰਦੀ ਨਹੀਂ, ਜੇ ਆਪਾਂ ਧੁੱਪੇ ਖੜੇ ਆ ਫਿਰ ਇੱਕ ਦਿਨ 'ਚ ਖੁਰ ਜਾਂਦੀ ਹੈ।
ਅੱਛਾ ਅੱਛਾ, ਬਈ ਇਹਨਾਂ ਇਹ ਤੋਂ ਇਲਾਵਾ ਇੱਕ ਉਹ ਨਿੱਕੀ ਜਿਹੀ ਮੈਂ ਉਹ ਦੇਖ ਰਿਹਾ ਸੀ, ਉਹਦਾ ਕੀ ਹਿਸਾਬ ਕਿਤਾਬ ਹੈ?
ਇਹ ਬਾਈ ਜੀ ਇੱਕ ਛੋਟੀ ਮਸ਼ੀਨ ਹੈ ਵੀ ਜਿਹਦੇ ਵਿੱਚ ਆਪਾਂ ਜੂਸ 'ਚ ਬਰਫ਼ ਆਪਾਂ ਨੂੰ ਪਾਣੀ ਪਊਗੀ, ਇਹਦੇ 'ਚ ਠੰਡੇ ਦਾ ਕਨਸੈਪਟ ਹੈ ਨਹੀਂਗਾ।
ਅੱਛਾ।
ਸੇਮ ਕੰਮ ਇਹਨੇ ਉਵੇਂ ਹੀ ਕਰਨਾ ਹੈ, ਉਹੀ 400 ਵਾਟ ਦੀ ਇਹਦੀ ਕੰਜ਼ੰਪਸ਼ਨ ਹੈ, ਉਵੇਂ ਇਹਦੇ 'ਚ ਇਟਾਲੀਅਨ ਗੇਅਰ ਬਾਕਸ ਲੱਗਿਆ ਹੈ, ਉਹੀ SS 304 ਦੇ ਰੋਲੇ, SS 304 ਦੀ ਪੂਰੀ ਬਾਡੀ ਹੈ। ਇਹਨੂੰ ਮਸ਼ੀਨ ਨੂੰ ਕਦੇ ਜੰਗਾਲ ਨਹੀਂ ਲੱਗਣਾ।
ਅੱਛਾ, ਐਵੇਂ ਦੀ ਐਵੇਂ
ਇਹ ਐਵੇਂ ਹੀ ਰਹੂਗੀ, ਇਹਨੂੰ ਕਦੇ ਜੰਗਾਲ ਨਹੀਂ ਲੱਗੂਗਾ। ਇਹਦੇ 'ਚ ਵਰਲਡ ਦਾ ਜਿਹੜਾ ਫੂਡ ਗ੍ਰੇਡ ਸਟੀਲ ਹੈ, ਵਰਲਡ ਕਲਾਸ ਜਿਹੜਾ ਟੌਪ ਦਾ SS 304, ਇਹ ਤੋਂ ਉੱਤੇ ਸਟੀਲ ਨਹੀਂ ਆਉਂਦਾ। ਇਹ ਇਹਦੇ 'ਚ SS 304 ਦੀ ਬਣੀ ਹੈ ਪੂਰੀ ਦੀ ਪੂਰੀ ਬਣੀ, ਉਹ ਵੀ SS 304 ਦੀ ਹੈ, ਪਰ ਉਹਦਾ ਕ੍ਰਸ਼ਰ SS 304 ਦਾ, ਬਾਕੀ ਬਾਡੀ 202।
ਅੱਛਾ, ਇਹਦਾ ਇਹ ਸਿਸਟਮ ਆ ਵੀ ਜਿਹੜਾ ਵੀ ਕੋਈ ਮਾੜਾ ਮੋਟਾ ਇਹ ਚੋਂ ਨਿਕਲਣਾ ਹਨਾ, ਉਹ ਥੱਲੇ ਆਏ ਨਾ ਬਾਹਰ,
ਇਹਦਾ ਕਚਰਾ ਪਿੱਛੇ ਆ ਜਾਣਾ ਤੇ ਜੂਸ ਆਪਾਂ ਨੂੰ ਭਾਂਡੇ 'ਚ ਲੈਣਾ ਪੈਣਾ, ਪਤੀਲੇ 'ਚ ਜਾਂ ਆਪਾਂ ਆਪਣੇ ਕਿਸੇ ਵੀ ਭਾਂਡੇ 'ਚ ਆਪਾਂ ਉਹਦੇ 'ਚ ਬਰਫ਼ ਪਾ
ਨੇੜੇ ਆ ਕੇ ਦਿਖਾ ਦੀ ਬਈ ਹਨਾ। ਆ ਵੀ ਮਸ਼ੀਨ ਸਿਸਟਮ ਉਵੇਂ ਆ, ਬਸ ਇਹਦੇ ਥੱਲੇ ਕੋਈ ਜੱਗ ਦੇ ਥੱਲੇ ਉਹ ਰੱਖਣਾ ਪੈਣਾ ਹਨਾ ਵੀ ਪੁੰਨ ਵਾਸਤੇ ਇਹਨੂੰ ਜੂਸ ਨੂੰ।
ਹਾਂਜੀ, ਇਹਦੇ 'ਚ ਛਾਨਣੀ ਤੇ ਭਾਂਡਾ ਆਪਾਂ ਨੂੰ ਲਾਣਾ ਪਊਗਾ, ਜਾਂ ਆਪਾਂ ਇਹ ਕਰ ਸਕਦੇ ਹਾਂ ਬਰਫ਼ ਪਾਉਣ ਦੀ ਜਗ੍ਹਾ ਤੇ ਆਪਾਂ ਇਹਦੇ 'ਚ ਗੰਨਾ ਡੀਪ ਫਰੀਜ਼ਰ ਵਾਲਾ ਠੰਡਾ ਗੰਨਾ ਲਾ ਸਕਦੇ ਹਾਂ ਤਾਂ ਠੰਡਾ ਜੂਸ ਆਊਗਾ।
ਠੰਡਾ ਆਊਗਾ, ਹਾਂ, ਇਹ ਕਰ ਸਕਦੇ ਹਾਂ। ਅੱਛਾ ਬਈ, ਹੁਣ ਇਹਨਾਂ ਦੇ ਰੇਟ ਰੂਟ ਕੀ ਹੈਗੇ? ਮੰਨ ਲਓ ਹੁਣ ਆਹ ਲੈਣੀ ਹੈ ਜਾਂ ਸਾਈਜ਼ ਦਾ ਹੀ ਫਰਕ ਆ ਨਾ, ਮੰਨ ਲਓ ਛੋਟੀ ਆ ਸਾਰਿਆਂ ਨਾਲੋਂ ਵੱਡੀ ਆ, ਉਦੋਂ ਛੋਟੀ ਆ ਗਈ ਹਨਾ।
ਹਾਂਜੀ ਬਾਈ ਜੀ, ਮਤਲਬ ਚੱਲਦਾ ਫਿਰਦਾ ਕਰ ਸਕਦੇ ਉਹਨੂੰ, ਸਿਰਫ ਆਪਾਂ ਮੋਟਰਸਾਈਕਲ ਜੋੜਨਾ ਹੈ, ਪੂਰੇ ਦਾ ਪੂਰਾ ਤਿਆਰ ਸਿਸਟਮ ਹੈ ਉਹ।
ਹਾਂ, ਉਹੀ ਹੈ, ਜਿੱਥੇ ਮਰਜ਼ੀ ਲੈ ਜਾਓ,
ਮੋਟਰਸਾਈਕਲ ਜੋੜ ਕੇ ਆਪਾਂ ਜਿੱਥੇ ਮਰਜ਼ੀ ਲੈ ਜਾਈਏ,
ਜਿੱਥੇ ਮਰਜ਼ੀ ਲਈ ਫਿਰੋ। ਤੇ ਰੇਟ ਰੂਟ ਕੀ ਆ ਬਈ ਹੁਣ ਇਹਦਾ, ਇਹ ਕਿੰਨੇ ਕੁ ਦੀ ਹੈ ਜੇ ਮੰਨ ਲਓ ਕਿਸੇ ਨੇ ਲੈ ਕੇ
ਇਹ ਬਾਈ ਜੀ 45,000 ਪਲੱਸ GST ਦਾ ਰੇਟ ਹੈ, ਟੈਕਸ ਅਲੱਗ ਪੈ ਜਾਂਦਾ। ਤੇ ਉਹਦਾ ਆ ਜਾਂਦਾ ਜੀ ਆ ਜਿਵੇਂ ਇਹ ਹੈਗੀ ਆਪਣੀ 32 ਇੰਚ ਬਾਈ 34 ਇੰਚ।
ਅੱਛਾ।
ਇਹਦਾ ਰੇਟ 1.5 ਹੈ, 1,05,000 ਪਲੱਸ GST।
ਅੱਛਾ।
ਤੇ ਉਹਦਾ ਰੇਟ ਹੈਗਾ ਜੀ 1,01,000 ਪਲੱਸ GST, ਮਤਲਬ ਲੱਖ ਮੋਟਾ ਮੋਟਾ ਗਿਣ ਲਓ ਵੀ ਇਹਦਾ ਲੱਖ ਰੁਪਏ ਪਲੱਸ GST ਹੈ ਮਸ਼ੀਨ ਦਾ।
ਇਕੱਲੀ ਮਸ਼ੀਨ ਦਾ?
ਹਾਂਜੀ।
ਮੈਂ ਉਹੀ ਪੁੱਛਦਾ ਸੀਗਾ।
ਇਹ ਰੇਹੜੀ ਤਾਂ ਆਪਾਂ ਤਿਆਰ ਕਰਾਈ ਆ, ਮਤਲਬ ਕਿਸੇ ਕਹਿ ਗਿਆ ਸੀ ਕੋਈ ਬੰਦਾ ਵੀ ਸਾਨੂੰ ਪੂਰਾ ਤਿਆਰ ਕਰਾ ਕੇ ਦੇ ਦਿਓ ਕਨਸੈਪਟ।
ਜੇ ਮੰਨ ਲਓ ਤਿਆਰ ਕਰਾਉਣੀ, ਸਾਰੀ ਰੈਡੀ ਕਰਕੇ ਐਂ ਦੇ ਦੋਗੇ ਤੁਸੀਂ?
ਇਹ ਸਾਰੀ ਰੇਹੜੀ ਤਿਆਰ ਕਰਕੇ ਦੇ ਦਾਂਗੇ, ਇਨਵਰਟਰ ਬੈਟਰਾ ਬੰਦਾ ਆਪ ਲਾ ਲਵੇ ਤਾਂ ਇਹ ਮਸ਼ੀਨ ਅਸੀਂ ਇਹ ਉਹਨੂੰ ਦੇ ਦਾਂਗੇ 1.25 ਪਲੱਸ GST।
1.25 plus GST। ਅੱਛਾ, ਤੇ ਬਾਈ ਹੁਣ ਆਪਣੀ ਲੋਕੇਸ਼ਨ ਕੀ ਹੈ ਐਗਜ਼ੈਕਟ ਜਿੱਥੇ ਆਪਾਂ ਖੜੇ ਆ? ਜੇ ਮੰਨ ਲਓ ਤੁਹਾਡੇ ਨਾਲ ਸੰਪਰਕ ਕਰਨਾ, ਉਹ ਵੀ ਨੰਬਰ ਵੀ ਦੱਸਿਓ ਨਾ।
ਬਾਈ ਜੀ ਆਪਾਂ ਆਪਾਂ ਖੜੇ ਆ ਗੋਨਿਆਣਾ ਰੋਡ ਬਠਿੰਡਾ, ਆਦਰਸ਼ ਨਗਰ ਦਾ ਇਹ ਏਰੀਆ, ਆਦਰਸ਼ ਨਗਰ ਦਾ ਹਾਈਵੇ ਹੈ ਇਹ। ਇੱਧਰ ਗੋਨਿਆਣਾ ਪੈ ਜਾਂਦਾ, ਇੱਧਰ ਨੂੰ ਆਪਣਾ ਬਠਿੰਡਾ ਸ਼ਹਿਰ ਹੈ। ਤਾਂ ਇਹ ਗੋਨਿਆਣਾ ਰੋਡ ਬਠਿੰਡੇ ਦਾ ਏਰੀਆ, NFL ਦੇ ਨਾਲ ਜਮਾ ਆਦਰਸ਼ ਨਗਰ ਫਰੰਟ ਤੇ ਪਿਓਰ ਕੈਨ ਆਪਣਾ।
ਬਿਲਕੁਲ ਬਿਲਕੁਲ ਹੂੰ। ਤੇ ਮੋਬਾਈਲ ਨੰਬਰ ਕੀ ਹੈ ਜੇ ਕਿਸੇ ਨੇ ਸੰਪਰਕ ਕਰਨਾ, ਤੁਹਾਡੇ ਤੋਂ ਮਸ਼ੀਨ ਲੈ ਕੇ ਜਾਣੀ ਹੈ ਤਾਂ?
ਮੋਬਾਈਲ ਨੰਬਰ ਬਾਈ ਜੀ ਹੈਗਾ ਮੇਰਾ 9345940007, 9344900007।
ਤੇ ਟਾਈਮਿੰਗ ਕੀ ਰਹਿੰਦੀ ਆਪਣੀ ਇੱਥੇ ਦੁਕਾਨ?
ਟਾਈਮਿੰਗ ਬਾਈ ਜੀ ਆਪਣੀ ਹੈਗੀ ਹੈ ਸਵੇਰ 10 ਵਜੇ ਤੋਂ ਸ਼ਾਮੀ 6 ਵਜੇ ਤੱਕ।
ਸਵੇਰ 10 ਤੋਂ ਸ਼ਾਮੀ 6 ਵਜੇ ਤੱਕ। ਤੇ ਦੁਕਾਨ ਦਾ ਕੀ?
ਮਸ਼ੀਨਾਂ ਆਪਣੇ ਕੋਲ ਹੋਰ ਵੀ ਮਾਡਲ ਹੈਗੇ ਆ, ਉਹ ਜਿਵੇਂ ਹੁਣ ਗੋਡਾਊਨ 'ਚ ਪਏ ਆ, ਇਸ ਟਾਈਮ ਇੱਥੇ ਆਪਣੇ ਕੋਲ ਹੈ ਨਹੀਂ ਅਵੇਲੇਬਲ।
ਅੱਛਾ
ਉਹ ਜਿਵੇਂ ਛੱਤ ਵਾਲੀਆਂ ਬਣਾਉਂਦੇ ਆ, ਵੱਡੇ ਟਾਇਰਾਂ ਵਾਲੀਆਂ, ਮਤਲਬ ਮਸ਼ੀਨਾਂ 2 ਲੱਖ ਤੱਕ ਹੈਗੀਆਂ।
ਅੱਛਾ। ਹੂੰ ਵੀ ਜਿਵੇਂ ਦੀ ਮਰਜ਼ੀ ਬਣਵਾ ਲਓ ਉਹ ਤਾਂ ਇਹਦਾ ਮੰਨ ਲਓ ਆ ਜਿਵੇਂ ਐਵੇਂ ਬਣਾਉਣੀ ਆ।
ਹਾਂ, 2 ਲੱਖ ਤੱਕ ਹੈਗੀਆਂ। ਇਹ ਮਸ਼ੀਨ ਦਾ weight ਹੈ ਜੀ 120 ਕਿਲੋ, ਇਹਦਾ 120 ਕਿਲੋ weight ਹੈ।
ਹੂੰ। ਅੱਛਾ ਅੱਛਾ।
ਇਹ ਹੈਗੀ 110 ਕਿਲੋ ਦੀ। ਤੇ ਜਿਹੜੀ ਉਹ ਛੱਤ ਵਾਲੀ ਜਿਵੇਂ ਉਹ 260 265 ਕਿਲੋ ਤੱਕ ਬਣ ਜਾਂਦੀ ਸਟੀਲ ਦੀ, ਮਤਲਬ ਉਹਦਾ ਵਜ਼ਨ ਜ਼ਿਆਦਾ ਹੋ ਜਾਂਦਾ।
ਹੂੰ ਹੂੰ। ਅੱਛਾ। ਤੇ ਬਾਈ ਜੀ ਆਹ ਮਸ਼ੀਨ ਜਿਨ੍ਹਾਂ ਨੇ ਕੰਮ ਕਰਨਾ ਨਾ, ਤੇ ਜਾਂ ਜਿਹੜੀਆਂ ਉਹ ਪੁਰਾਣੀਆਂ ਲਈ ਫਿਰਦੇ ਆ ਮਸ਼ੀਨਾਂ, ਹੁਣ ਉਹਨਾਂ ਦਾ ਖਹਿੜਾ ਛੱਡ ਦਿਓ ਤੇ ਆਹ ਨਵੀਂ ਮਸ਼ੀਨ ਨਵੀਂ ਟੈਕਨੋਲੋਜੀ ਨਾਲ ਕੰਮ ਕਰੋ ਤੇ ਵਧੀਆ ਸਾਫ ਸੁਥਰਾ ਹਨਾ, ਤੇ ਇਹ ਵਧੀਆ ਤਰੀਕੇ ਨਾਲ ਕੰਮ ਕਰੋ ਇਹਨੂੰ, ਤੇ ਜਿੱਥੇ ਮਰਜ਼ੀ ਲੈ ਜਾਓ, ਨਾ ਕੋਈ ਇਹਦਾ ਖੜਕਾ ਨਾ ਕੋਈ ਦੜਕਾ।
ਬਠਿੰਡੇ ਮੇਰੇ ਕੋਲੋਂ ਕੋਈ ਭਰਾ ਲੈ ਕੇ ਗਏ ਆ ਮਸ਼ੀਨਾਂ, ਪਹਿਲਾਂ ਇੱਕ ਲੈ ਗਿਆ ਸੀ, ਉਹ ਮਸ਼ੀਨ ਉਹਦੀ 6ਵੇਂ ਦਿਨ ਹੀ ਉਹਨੂੰ 5-4 ਹਜ਼ਾਰ ਰੁਪਇਆ ਦਿਨ ਦਾ ਕਮਾਈ ਦੇਣ ਲੱਗ ਗਈ, ਗੰਨੇ ਦਾ ਖਰਚਾ ਕੱਢ ਕੇ।
ਹੂੰ ਹੂੰ।
20 ਰੁਪਏ ਦਾ ਗਲਾਸ ਹੀ ਵੇਚ ਰਿਹਾ ਉਹ। ਫਿਰ ਉਹ ਦੂਜੀ ਮਸ਼ੀਨ ਫੇਰ ਲੈ ਗਿਆ 20 ਦਿਨ ਬਾਅਦ, ਹੁਣ ਉਹ ਬੰਦਾ ਲਗਭਗ 12-13 ਹਜ਼ਾਰ ਰੁਪਇਆ ਦੋਨਾਂ ਮਸ਼ੀਨਾਂ ਤੋਂ ਕਮਾ ਰਿਹਾ, ਇੱਕ ਤੋਂ ਵੱਧ ਕਮਾ ਰਿਹਾ।
ਬਿਲਕੁਲ ਬਾਈ।
ਇੱਕ ਜਗ੍ਹਾ ਤੇ ਉਹਦੀ ਸੇਲ ਹੈਗੀ ਹੈ 4500 5000 ਦੀ, ਇੱਕ ਜਗ੍ਹਾ ਤੇ ਸੇਲ ਕਾਫੀ ਜ਼ਿਆਦਾ ਉਹਦੀ।
ਤੇ ਬਾਕੀ ਬਾਈ ਜੀ ਹਰੇਕ ਚੀਜ਼ ਬੰਦਾ ਜਿਹੜਾ ਪਿਓਰ ਚੀਜ਼, ਪਿਓਰ ਚੀਜ਼ ਭਾਲਦਾ ਗਾ ਵੀ ਚੰਗੀ ਚੀਜ਼ ਮਿਲੇ, ਪੈਸੇ ਭਲਾਂ ਦੀ ਥੋੜ੍ਹੇ ਵੱਧ ਲੱਗ ਗਏ ਨੇ ਪਰ ਚੀਜ਼ ਚੰਗੀ ਮਿਲੇ ਹਨਾ।
ਮਤਲਬ ਪੰਜਾਬ 'ਚ ਬਹੁਤ ਜਗ੍ਹਾ ਚਲੀ ਗਈ ਮੇਰੇ ਕੋਲੋਂ।
ਤੇ ਇਹ 'ਚ ਜਮਾਂ ਜਿਹੜਾ ਪਿਓਰ ਜੂਸ ਤੁਹਾਨੂੰ ਮਿਲਣਾ, ਤੇ ਚਿਲਡ ਲੈਣਾ ਪੂਰਾ ਚਿਲਡ, ਤੇ ਨਾਰਮਲ ਲੈਣਾ ਉਹ ਵੀ ਨਾਰਮਲ। ਤੇ ਛੋਟੀ ਵੱਡੀ ਮਸ਼ੀਨ ਸਾਰੀਆਂ ਇੱਥੋਂ ਮਿਲ ਜਾਣੀਆਂ। ਐਡਰੈਸ ਤੁਹਾਨੂੰ ਮੈਂ ਸਮਝਾ ਦੇਣਾਗਾ। ਆਦਰਸ਼ ਨਗਰ ਦੇ ਵਿੱਚ ਆਪਾਂ ਖੜੇ ਆ, ਗੋਨਿਆਣਾ ਰੋਡ ਆ ਨਾ ਜਿਹੜਾ ਗੋਨਾ, ਜਦੋਂ ਆਪਾਂ ਬਠਿੰਡੇ ਵਾਲੀ ਸਾਈਡ ਤੋਂ ਆਵਾਂਗੇ ਤਾਂ NFL ਤੋਂ ਥੋੜ੍ਹੀ ਅੱਗੇ ਆ ਕੇ ਜਿਹੜਾ ਆਦਰਸ਼ ਨਗਰ ਆਉਂਦਾ, ਤਾਂ ਉੱਥੇ ਸੱਜੇ ਪਾਸੇ ਤੁਸੀਂ ਦੇਖੋਗੇ ਪਿਓਰ ਕੇਨ ਦੇ ਨਾਂ ਤੇ ਜਿਹੜੀ ਬਾਈ ਹੁਣਾਂ ਦੀ ਇੱਥੇ ਦੁਕਾਨ ਹੈਗੀ। ਤਾਂ ਮੋਬਾਈਲ ਨੰਬਰ ਆਪਾਂ ਨੀਚੇ ਲਿਖ ਦਾਂਗੇ, ਤਾਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਜਿਹੜੇ ਲੈ ਕੇ ਗਏ ਨਾ ਮਸ਼ੀਨਾਂ, ਜਿਹੜੇ ਚਲਾਉਂਦੇ ਆ, ਤਾਂ ਕਮੈਂਟ ਕਰਕੇ ਦੱਸਿਓ ਨਾ ਵੀ ਕਿੱਦਾਂ ਦਾ ਇਹਦਾ ਰਿਜ਼ਲਟ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਵੀ ਕਰਿਓ। ਧੰਨਵਾਦ।